ਮੈਂ ਥੋੜ੍ਹੀ ਬਿਮਾਰ ਸੀ ਤੇ ਇਹਨਾਂ ਨੇ ਟੈਸਟ ਬਾਹਰੋਂ ਲਿਖ ਕੇ ਦਿੱਤੇ, ਕਹਿੰਦੇ ਅਲਟਰਾਸਾਊਂਡ ਪ੍ਰੈਗਨੈਂਟ ਦੀ ਇੱਥੋਂ ਹੋਣੀ ਹੈ ਤੇ ਬਾਕੀ ਬਾਹਰੋਂ ਕਰਵਾਓ। ਇਹ ਕੀ ਮਤਲਬ? ਟੈਸਟ ਵੀ ਮਹਿੰਗੇ ਬਾਹਰੋਂ।
ਪਰ ਇੱਥੇ ਲੋਕ ਖੱਜਲ ਖਰਾਬ ਹੋਣ ਡਿਆ, ਕਿੱਡੀਆਂ ਕਿੱਡੀਆਂ ਲੰਮੀਆਂ ਲਾਈਨਾਂ ਲੱਗੀਆਂ, ਸਰਕਾਰ ਨੂੰ ਕੋਈ ਪਰਵਾਹ ਹੀ ਨਹੀਂ ਹੈ। ਕੀ ਕਰਦੇ? ਐਵੇਂ ਝੂਠੀਆਂ ਉਡਾਈ ਜਾਂਦੇ ਆ ਆਪਣੀਆਂ ਕਿ ਵੋਟਾਂ ਦਾ ਕਰਕੇ ਵੀ ਐਉਂ ਕਰ ਦਿਆਂਗੇ, ਐਉਂ ਕਰ, ਕੁਛ ਨਹੀਂ ਹੋ ਰਿਹਾ।
ਸਰ, ਸਿਵਲ ਹਸਪੀਟਲ ਆਇਆ ਮੈਂ ਦਵਾਈ ਲੈਣ ਤੇ ਉਹਨਾਂ ਨੇ ਪੰਜ ਦਵਾਈਆਂ ਲਿਖੀਆਂ, ਪਰ ਮਿਲੀ ਇੱਕੋ ਹੀ ਆ।
ਅੱਛਾ, ਬਾਕੀ ਪੁੱਛਿਆ ਤੁਸੀਂ ਕੀ ਕਹਿੰਦੇ?
ਹਾਂਜੀ। ਸਰ, ਕਹਿੰਦੇ ਬਾਹਰੋਂ ਮਿਲਣੀ ਹੈ।
ਕੀ ਨਾਮ ਹੈ ਜੀ?
ਦਲਜੀਤ ਸਿੰਘ ਜੀ।
ਦਲਜੀਤ ਸਿੰਘ ਜੀ, ਕਿੱਥੇ ਆਏ ਹੋ ਤੇ ਕੀ ਕਰਨ ਆਏ ਹੋ?
ਇਹ ਸਰਕਾਰੀ ਹਸਪਤਾਲ ਬਟਾਲੇ ਆਇਆ ਤੇ ਇੱਕ ਮ, ਡਾਕਟਰ ਸਾਹਿਬ ਨੇ ਤਿੰਨ ਮੈਡੀਸਨ ਲਿਖੀਆਂ, ਇੱਕੋ ਹੀ ਮਿਲੀ ਆ। ਅਜੇ ਕਿ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਛੱਬੀ ਜਨਵਰੀ ਤੋਂ ਬਾਅਦ ਜਿਹੜਾ ਡਾਕਟਰ ਦਵਾਈ ਲਿਖੇਗਾ, ਉਹ ਦਵਾਈ ਲਿਆ ਕੇ ਦੇਗਾ।
ਅੱਛਾ, ਬਾ ਹਾਂ
ਪਰ ਇੱਥੇ ਲੋਕ ਖੱਜਲ ਖਰਾਬ ਹੋਣ ਡਿਆ, ਕਿੱਡੀਆਂ ਕਿੱਡੀਆਂ ਲੰਮੀਆਂ ਲਾਈਨਾਂ ਲੱਗੀਆਂ, ਸਰਕਾਰ ਨੂੰ ਕੋਈ ਪਰਵਾਹ ਹੀ ਨਹੀਂ ਹੈ। ਕੀ ਕਰਦੇ? ਐਵੇਂ ਝੂਠੀਆਂ ਉਡਾਈ ਜਾਂਦੇ ਆ ਆਪਣੀਆਂ ਕਿ ਵੋਟਾਂ ਦਾ ਕਰਕੇ ਵੀ ਐਉਂ ਕਰ ਦਿਆਂਗੇ, ਐਉਂ ਕਰ, ਕੁਛ ਨਹੀਂ ਹੋ ਰਿਹਾ। ਆਹ ਦੇਖੋ ਕੀ ਹੋ ਰਿਹਾ, ਤੁਸੀਂ ਦੇਖ ਹੀ ਰਹੇ ਹੋ। ਆਪਣਾ ਕੈਮਰਾ ਘੁਮਾਓ ਐਂ ਨੂੰ, ਦੱਸੋ ਸਾਰਿਆਂ ਨੂੰ ਵੀ ਕਿੱਡੀਆਂ ਕਿੱਡੀਆਂ ਲੰਮੀਆਂ ਲਾਈਨਾਂ ਲੱਗੀਆਂ।
ਤੁਸੀਂ ਪੁੱਛਿਆ ਕਿ ਬਾਕੀ ਦਵਾਈ ਕਿਉਂ ਨਹੀਂ?
ਮੈਂ ਉਹਨਾਂ ਨੂੰ ਪੁੱਛਿਆ, ਕਹਿੰਦੇ ਹੈ ਹੀ ਨਹੀਂ, ਕਹਿੰਦੇ ਅ- ਦਵਾਈ ਹੈ ਨਹੀਂ। ਕੀ ਕਹੀਏ ਹੁਣ ਉਹਨਾਂ ਨੂੰ?
ਕਿਹੜੇ ਡਾਕਟਰ ਨੇ ਲਿਖ ਕੇ ਦਿੱਤੀ ਦਵਾਈ?
ਇਹ ਕੰਨਾਂ ਵਾਲੇ ਡਾਕਟਰ ਆ ਮੈਡਮ, ਉੱਧਰ ਬੈਠੇ, ਉਹਨਾਂ ਲਿਖ ਕੇ ਦਿੱਤੀ।
ਕੀ ਨਾਮ ਭੈਣ ਜੀ?
ਪ੍ਰਵੀਨ।
ਪ੍ਰਵੀਨ ਜੀ, ਕਿੱਥੇ ਆਏ ਹੋ ਤੇ ਕੱਲ੍ਹ ਹੀ ਆਏ ਹੋ?
ਸਰ, ਸਿਵਲ ਹਸਪੀਟਲ ਆਇਆ ਮੈਂ ਦਵਾਈ ਲੈਣ ਤੇ ਉਹਨਾਂ ਨੇ ਪੰਜ ਦਵਾਈਆਂ ਲਿਖੀਆਂ, ਪਰ ਮਿਲੀ ਇੱਕੋ ਹੀ ਆ।
ਅੱਛਾ, ਬਾਕੀ ਪੁੱਛਿਆ ਤੁਸੀਂ ਕੀ ਕਹਿੰਦੇ?
ਹਾਂਜੀ। ਸਰ, ਕਹਿੰਦੇ ਬਾਹਰੋਂ ਮਿਲਣੀ ਹੈ।
ਤੇ ਡਾਕਟਰ ਕਿਹੜਾ ਹੈ?
ਸਰ, ਭਾਗੋ ਵਾਲੇ ਡਾਕਟਰ।
ਭੈਣ ਜੀ, ਕੀ ਨਾਮ ਜੀ ਆਪਣਾ?
ਜੋਤੀ।
ਜੋਤੀ, ਕਿੱਥੇ ਆਏ ਹੋ ਤੇ ਕੀ ਕਿਸ ਮਕਸਦ ਨਾਲ ਆਏ ਹੋ?
ਮੈਂ ਥੋੜ੍ਹੀ ਬਿਮਾਰ ਸੀ ਤੇ ਇਹਨਾਂ ਨੇ ਟੈਸਟ ਬਾਹਰੋਂ ਲਿਖ ਕੇ ਦਿੱਤੇ, ਕਹਿੰਦੇ ਅਲਟਰਾਸਾਊਂਡ ਪ੍ਰੈਗਨੈਂਟ ਦੀ ਇੱਥੋਂ ਹੋਣੀ ਹੈ ਤੇ ਬਾਕੀ ਬਾਹਰੋਂ ਕਰਵਾਓ। ਇਹ ਕੀ ਮਤਲਬ? ਟੈਸਟ ਵੀ ਮਹਿੰਗੇ ਬਾਹਰੋਂ ਤੇ ਦਵਾਈਆਂ ਚਲੋ ਮਿਲ ਹੀ ਗਈਆਂ ਇੱਥੋਂ।
ਹੂੰ ਹੂੰ ਦਵਾਈਆਂ ਵਗੈਰਾ? ਹੂੰ ਹੂੰ ਟੈਸਟ ਸਾਰੇ ਬਾਹਰ ਦੇ ਲਿਖੇ?
ਬਾਕੀ ਹਾਂ, ਸਾਰੇ ਬਾਹਰ ਦੇ।
ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਉਹਨਾਂ ਨੇ ਕੀਤੀ ਸੀ, ਐਲਾਨ ਕੀਤਾ ਸੀਗਾ, ਅਤੇ ਉਹ ਉਹਦੇ 'ਚ ਉਸ ਜਿਹੜੇ ਸੰਬੰਧ ਦੇ ਵਿੱਚ ਜਿਹੜੀ ਸਾਡੀ ਕਾਰਵਾਈ ਉਹ ਜਾਰੀ ਆ। ਅਸੀਂ ਹਾਇਰ ਅਥਾਰਟੀਜ਼ ਦੇ ਨਾਲ ਇਨ ਟੱਚ ਹੈਗੇ ਆ। ਦੋ ਤਰ੍ਹਾਂ ਦੀ ਮੈਡੀਸਨ ਹੁੰਦੀ ਹੈ, ਇੱਕ ਈ ਡੀ ਐਲ ਹੈ, ਐਸੈਂਸ਼ੀਅਲ ਡਰੱਗ ਲਿਸਟ ਹੁੰਦੀ ਹੈ, ਇੱਕ ਨੋਨ ਈ ਡੀ ਐਲ ਹੈ। ਈ ਡੀ ਐਲ ਜਿਹੜੀ ਮੈਡੀਸਨ ਆ, ਉਹ ਸਾਨੂੰ ਵੇਰਕਾ ਡਰੱਗ ਹਾਊਸ ਤੋਂ ਮਿਲ ਜਾਂਦੀ ਆ। ਉਹਦੇ 'ਚ ਸਾਨੂੰ ਦੋ ਸੌ ਛੱਬੀ ਤਕਰੀਬਨ ਦਵਾਈਆਂ ਜਿਹੜੀਆਂ ਉਹ ਸਾਡੇ ਕੋਲ ਸਾਰੀਆਂ ਹੈਗੀਆਂ ਨੇ। ਅੱਜ ਹੀ ਮੈਨੂੰ ਪਤਾ ਲੱਗਿਆ ਕਿ ਉਸ ਤੋਂ ਤਿੰਨ ਚਾਰ ਦਵਾਈਆਂ ਜਿਹੜੀਆਂ ਉਹ ਥੋੜ੍ਹੀਆਂ ਖਤਮ ਹੋਣ ਵਾਲੀਆਂ। ਅਸੀਂ ਅੱਜ ਹੀ ਔਨਲਾਈਨ ਉਹਦਾ ਇੰਡੈਂਟ ਪਾ ਕੇ ਅਸੀਂ ਮੰਗਾ ਲਾਂਗੇ। ਨੋਨ ਈ ਡੀ ਐਲ ਜਿਹੜੀ ਮੈਡੀਸਨ ਆ, ਜਿਹੜੀ ਸਾਡੇ ਡਾਕਟਰ ਲਿਖਦੇ ਨੇ, ਜਿਹੜੀ ਸਾਡੇ ਸਟੋਰ 'ਚ ਨਹੀਂ ਉਪਲਬਧ ਹੁੰਦੀ, ਡਰੱਗ ਹਾਊਸ ਜਿਹੜੇ ਸਰਕਾਰ ਦੇ ਵੱਲੋਂ ਬਣਾਏ ਗਏ, ਜਿਸ ਤਰ੍ਹਾਂ ਸਾਡਾ ਵੇਰਕਾ ਡਰੱਗ ਹਾਊਸ ਹੈ, ਨੋਨ ਈ ਡੀ ਐਲ ਦਵਾਈਆਂ ਉਹ ਅਸੀਂ ਸਾਨੂੰ ਥੋੜ੍ਹੇ ਦਿਨਾਂ 'ਚ, ਦੋ ਤਿੰਨ ਦਿਨ ਤੱਕ ਮਿਲ ਜਾਣਗੀਆਂ।
ਸਰ, ਜਿਸ ਤਰ੍ਹਾਂ ਥੱਲੇ ਮੈਂ ਜਾ ਕੇ ਦੇਖਿਆ ਤੇ ਤੁਹਾਡੀ ਫਾਰਮੇਸੀ ਦੇ ਅੰਦਰ ਜਿਹੜੇ ਇੰਚਾਰਜ ਬੈਠੇ ਹੋਏ, ਕਹਿੰਦੇ ਸਾਡੇ ਕੋਲ ਸਿਰਫ ਪੰਜਾਹ ਦਵਾਈਆਂ ਅਵੇਲੇਬਲ ਨੇ। ਜਿਹੜੇ ਬਾਹਰ ਦਵਾਈਆਂ ਲੈਣ ਵਾਲੇ ਮਰੀਜ਼ ਬੈਠੇ ਹੋਏ ਨੇ, ਉਹ ਕਹਿੰਦੇ ਨੇ ਜ਼ਿਆਦਾਤਰ ਦਵਾਈਆਂ ਹਜੇ ਵੀ ਬਾਹਰ ਦੀਆਂ ਲਿਖ ਦਿੰਦੇ ਨੇ, ਸਾਨੂੰ ਇੱਕ ਦਵਾਈ ਮਿਲਦੀ, ਬਾਕੀ ਪੰਜ ਛੇ ਦਵਾਈਆਂ ਬਾਹਰੋਂ ਲੈਣੀਆਂ ਪੈਂਦੀਆਂ।
ਨਹੀਂ ਨਹੀਂ, ਉਹ ਜਿਹੜੀ ਮੈਂ ਦੱਸਿਆ ਕਿ ਨੋਨ ਈ ਡੀ ਐਲ ਦਵਾਈ ਇੱਕ ਦੋ ਦਿਨ 'ਚ ਸਾਨੂੰ ਮਿਲ ਰਹੀ ਆ। ਈ ਡੀ ਐਲ ਜਿਹੜੀ ਈ ਡੀ ਐਲ ਦਵਾਈ ਆ, ਦੋ ਸੌ ਛੱਬੀ ਦੀ ਸਾਡੇ ਕੋਲ ਹੈਗੀ ਆ। ਸਾਰੀਆਂ ਦਵਾਈਆਂ ਅਵੇਲੇਬਲ ਅਸੀਂ ਫਾਰਮੇਸੀ 'ਚ ਨਹੀਂ ਕਰਾਉਂਦੇ, ਉਹਨਾਂ 'ਚ ਕੁਛ ਹੁੰਦੀਆਂ ਨੇ, ਕੁਛ ਸਾਡੇ ਮੇਨ ਜਿਹੜਾ ਸਟੋਕ ਆ ਉਹਦੇ 'ਚ ਹੁੰਦੀਆਂ ਨੇ। ਪਰ
ਕਿੰਨੀ ਕੁ ਦੇਰ 'ਚ ਜੇ ਦੇਖਿਆ ਜਾਵੇ ਤਾਂ ਕਿੰਨੀ ਕੁ ਦੇਰ 'ਚ ਰੂਟੀਨ ਬਿਲਕੁਲ ਸਹੀ ਹੋ ਜਾਏਗੀ?
ਇੱਕ ਦੋ ਦਿਨ 'ਚ ਜਿਹੜੀ ਨੋਨ ਜਿਹੜੀ ਈ ਡੀ ਐਲ ਹੈ, ਉਹ ਤਾਂ ਸਾਡੇ ਕੋਲ ਦੋ ਸੌ ਛੱਬੀ ਦੇ ਦੋ ਸੌ ਛੱਬੀ ਪੂਰੀਆਂ ਹੈਗੀਆਂ ਨੇ।
ਹੂੰ ਹੂੰ
ਉਹ ਸਾਰਾ ਕੁਛ ਔਨਲਾਈਨ ਹੁੰਦਾ। ਸਾਡੇ ਹਾਇਰ ਅਥਾਰਟੀਜ਼ ਕਿਸੇ ਵੀ ਟਾਈਮ ਕਿਸੇ ਵੀ ਹੋਸਪਿਟਲ ਦਾ ਚੈੱਕ ਕਰ ਲੈ ਕਰ ਸਕਦੇ ਆ ਕਿ ਇਸ ਟਾਈਮ ਕਿੰਨੀ ਈ ਡੀ ਐਲ ਮੈਡੀਸਨ ਪਈ ਹੈ। ਨੋਨ ਈ ਡੀ ਐਲ ਇੱਕ ਦੋ ਦਿਨ 'ਚ ਆ ਜਾਏਗੀ।
ਤੇ ਟੈਸਟ ਟੈਸਟ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਟੈਸਟ ਵੀ ਅਜੇ ਬਾਹਰ ਦੇ ਲਿਖੇ ਜਾ ਰਹੇ ਜ਼ਿਆਦਾਤਰ।
ਨਹੀਂ ਨਹੀਂ, ਟੈਸਟ ਸਾਡੇ ਟੈਸਟ ਤਾਂ ਸਾਡੇ ਕੋਲ ਸਾਰੇ ਅਵੇਲੇਬਲ ਹੈ।
ਹੂੰ
ਅਲਟਰਾਸਾਊਂਡ ਅਤੇ ਐਕਸਰੇ ਦੀ ਉਹਨਾਂ ਨੇ ਗੱਲ ਕੀਤੀ ਸੀਗੀ ਅਤੇ ਐਕਸਰੇ 'ਤੇ ਸਾਡੇ ਕੋਲ ਮਸ਼ੀਨਾਂ ਹੈਗੀਆਂ ਨੇ, ਐਕਸਰੇ ਅਸੀਂ ਆਪਣਾ ਇਨ ਹਾਊਸ ਕਰਵਾ ਰਹੇ ਹਾਂ।
ਹੂੰ ਹੂੰ ਹੂੰ
ਅਲਟਰਾਸਾਊਂਡ, ਪ੍ਰੈਗਨੈਂਟ ਲੇਡੀਜ਼ ਦੇ ਅਲਟਰਾਸਾਊਂਡ ਅਸੀਂ ਬੁੱਧਵਾਰ ਅਤੇ ਸ਼ਨੀਵਾਰ ਅਸੀਂ ਖੁਦ ਕਰਦੇ ਹਾਂ। ਇਸ ਟਾਈਮ ਗੁਰਦਾਸਪੁਰ ਦੀ ਮਸ਼ੀਨ ਖਰਾਬ ਹੈ ਔਰ ਡਾਕਟਰ ਸਾਡੇ ਕੋਲ ਡੇਲੀ ਆ ਰਹੇ ਨੇ ਐਂਟੀਨੇਟਲ ਪੇਸ਼ੈਂਟ ਦੇ। ਜਿਹੜੇ ਦੂਸਰੇ ਪੇਸ਼ੈਂਟ ਹੈ, ਕਿਸੇ ਨੇ ਪੇਟ ਦਾ ਅਲਟਰਾਸਾਊਂਡ ਕਰਾਉਣਾ, ਉਹ ਅਸੀਂ ਬਾਹਰ ਭੇਜ ਰਹੇ ਹਾਂ। ਅੰਪੈਨਲਮੈਂਟ ਸਾਡੇ ਜਿਹੜੇ ਅਲਟਰਾਸਾਊਂਡ ਜਿਹੜੇ ਸਕੈਨ ਸੈਂਟਰ ਉਹਨਾਂ ਦੀ ਹੋ ਗਈ ਹੈ, ਸਾਡੇ ਡਾਕਟਰ ਲਿਖ ਰਹੇ ਨੇ। ਕੁਛ ਜਿਹੜੇ ਸਕੈਨ ਸੈਂਟਰ ਨੇ ਜਿਹੜੇ ਅੰਪੈਨਲ ਨੇ, ਉਹ ਕਰ ਰਹੇ ਨੇ।